ਵਾਹਿਗੁਰੂ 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 Wide group, wide group, group. Diva. him hey. Satsang ओ का कर्ता ਪੁਰਖ ਨਿਰਭਾਉ ਸਾਜ ਜਜ ਡੰਡੋਤ ਬੰਧਨ ਅਨਕਬਾ ਸਰਬ ਕਲਾ sam <laughs> ्यान अञ्जन दिया ज्ञान अञ्जन गुरु ਗਿਆਨ ਅੰਧੇ ਬਿਨਾ ਗਿਆਨ ਅੰਜਨ ਗੁਣ ਤੀਆ ਗਿਆਨ ਅੰਜਨ ਗੁਰ ਦੀਆ ਗਿਆਨ ਅਜਨ ਗੁਰ ਦੀਆ ਅਗਿਆਨ ਅંધੇਰ ਬినాਸ਼ ਅਗਿਆਨ ਅંધੇਰ ਬినాਸ਼ ਗਿਆਨ ਅਨੰਜਨ ਗੁਰ ਦੀਆ ਆਨਯੰਜਨ ਘੁਰਦੀਆ ਹਰ ਕਿਰਪਾ ਤੇ ਸੰਤ ਬੈਠਿਆ ਦੀ ਕਿਰਪਾ ਤੇ ਸੰਤ ਪੇਟਿਆ ਹਰ ਕਿਰਪਾ ਤੇ ਸੰਤ ਪੇਟਿਆ ਨਾਨਕ ਮਨ ਫਰਗਾ ਨਕਮਨ ਪਰਗਾਸ ਗਿਆਨ ਅੰਜਨ ਗੁਰ ਦੀਆ ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇ ਬਿਨਾ ਸ ਗਿਆਨ

ਹਰ ਕਿਰਪਾ ਤੇ ਸੰਤ ਭੇਟਿਆ ਹਰ ਕਿਰਪਾ ਤੇ ਸੰਤ ਭੇਟਿਆ ਹਰ ਕਿਰਪਾ ਤੇ ਸੰਤ ਭੇਟਿਆ ਸੰਤ ਭੇਟਿਆ ਸੰਤ ਭੇਟਿਆ ਹਰ ਕਿਰਪਾ ਤੇ ਸੰਤ ਬੇਟਿਆ ਹਰ ਕਿਰਪਾ ਤੇ ਸੰਤ ਹਰ ਕਿਰਪਾ ਤੇ ਸੰਤ ਵੇਟਿਆ ਹਰ ਕਿਰਪਾ ਤੇ ਸੰਤ ਵੇਟਿਆ ਨਾਨਕ ਮਨ ਪਰਗਾਸ ਹਰ ਕਿਰਪਾ ਤੇ ਸੰਤ ਵੇਟਿਆ ਸਦਾ ਦਦਨੀ ਦਾਨੀ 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 ਨੀ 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 ਦਮਾ ਲਗਾ ਮਰੇ ਸਾ ਸਾਗਵਾਦਨੀ ਸਧਾਨੀ ਸਾਗਵਾਦਨੀ ਸਧਾਨੀ ਮਾਨਿਦ ਮਗਮ ਸੰਗ ਸਾਗਵਾਦਨੀ ਸਾਹ ਹਰ ਕਿਰਪਾ ਤੇ ਸੰਤ ਭੇਟਿਆ ਮਗਮ ਮਾ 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 ਮਗਮ ਰੇ ਜਲੇ ਜਧਾਰੇ ਨੇ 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 ਧਾਨੇ ਸਗਮ ਗਏ ਧਾਨੇ ਸਗਮਦਨੇ ਧਾਨੇ ਸਗਮਦਨੀ ਧਾਨੇ ਸਗਮਦਨੀ ਧਾਨੇ ਸਗਮਦਨੇ ਸਰਵ ਕਿਰਪਾ ਤੇ ਸਰ ਭੇਟ ਆ ਗਗ ਬਗ ਬਗ ਕਲ ਸਮਕ ਸਗਮਦਨੀ ਦਨੀ ਧਨੀ ਦਮ ਬਗਮਨੀ ਦਮ ਗਮਦਨੀ ਦਮ ਬਗਮਗਨੀ ਦ ਗਮਾਨੀਨ ਤਗਮਨ ਸਾਨੀ ਸਦਨੀ ਤਗਮਦਨੀ ਸਹਰ ਕਿਰਕਾਤੇ ਸੰਤ ਬੇਟਿਆ ਸਲਾਮਾ ਮਮਾ ਮਮਾ ਗਮਾ ਮਾ ਗਮਾ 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 ਮਮਾ ਮਗਮ ਰੇ ਦਨੇ ਦਾਨੀ ਰਾਨੀ ਰਾਦਨੀ ਦਾਨੀ ਰੇ ਦਨੇ ਦਾਨੀ ਰਾਨੀ ਦਾਨੀ ਗਮ ਰੇ ਦਨੇ ਦਾਨੀ ਦਾਨੇ ਜਾ ਗਮਾ ਦਾਨੇ ਦਾਨੀ ਜਾਗਾ

ਕਿਰਪਾ ਤੇ ਸੰ ਹਾਜੇ ਕਿਰਪਾ ਤੇ ਸੰਤ ਬੈਠਿਆ ਦਾ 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 ਨੀ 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 ਦਾਨੀ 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 ਦਾ ਦੰਦਾ ਦਾਨੀ ਦਾ ਕਾਮਾ ਦਾ ਕਾਮਾ ਦਾਨੀ ਦਾ ਦਨੀ ਦਾ ਕਾਮਾ ਦਾਨੀ ਜਮ ਕਾਮਾ ਦਾਨੀ ਜਮ ਕਾਮਾ ਦਾਨੀ ਸਹਾਨ ਕਿਰਪਾ ਤੇ ਸੰਤ ਪੇ

ਦਨੀ ਦਨੀ ਦਰੀ ਸਗਾ ਮਦਨੀ ਦਨੀ ਨਨੀ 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 ਦਦ ਨਨੀ ਨਨੀ ਦਗਾ ਮਰੇ ਦਰੀ ਸਧਾਨੀ ਜਾਗਾ ਮਦਨੀ ਤਨੀ ਨਨੀ ਦਦਗਾ ਮਰੇ ਦਨੀ ਤਧਾਨੀ ਸਾ ਗਾਮਰੇ ਸਨੀ ਤਦਾਨੀ ਸਾ ਗਾਮਨੇ ਸਨੀ ਤਦਾਨੀ ਸਾ ਹਰ ਕੇ ਲਾਤੇ ਸਰ ਬੈਟਿਆ ਹਾਜੀ ਤੇ ਜੋਤਾ ਤੇ ਸੰਤ ਬੈਟਿਆ ਕਿਰਪਾ ਤੇ ਸਰ 何々何々何々何々何々何々何々何々何々何々何々何々何々何々何々何々何々何々何々何々何々何々何々何々何々何々何々何々何々何々何々何々何々何々何々何々何々何々何々何々何々何々何々何々何々何々何々何々何々何々何々何々何々何々何々 ਨਾਨਕ ਮਨ ਪਰਗਾ ਸਨਾ ਨਾਨਕ ਮਨ ਮਨਗਾ ਗਿਆਨ ਅੰਜਨ ਗੁਰ ਦਿਆ ਗਿਆਨ ਅੰਜਨ ਗੁਰ ਦਿਆ ਅਗਿਆਨ ਦੇਰ ਬਿਨਾ ਅਗਿਆਨ ਦੇਰ ਬਿਨਾ ਗਿਆਨ ਅੰਜਨ ਗੁਰ ਦਿਆ ਗਿਆਨ ਅੰਜਨ ਗਿਆਨ ਅੰਜਨ